ਹਰਦੀਪ ਕੋ ਕਿਹੜੀ ਜਗ੍ਹਾ ਤੋਂ ਇਹਨ੍ਹੇ ਕਰਤੋਂ ਜਿਲ੍ਹਾ ਮੋਗਾ ਜੀ ਠੀਕ ਹੈ ਜੀ ਨਾ ਦੀਦੀ ਅਸੀਂ ਨਾ ਤੁਹਾਨੂੰ ਪੰਜ ਬੋਡੀ ਸਰਵਿਸ ਪੈਕ ਦਿੱਤੇ ਸੀ ਜੂਸ ਦਿੱਤੇ ਸੀ ਉਹਦੇ ਵਰਤਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਤਕਲੀਫ ਸੀ ਮੇਰੇ ਜੋੜਾਂ ਵਿੱਚ ਬਹੁਤ ਦਰਦ ਸੀ ਕਿ ਧੋਣ ਚ ਦਰਦ ਹੁੰਦਾ ਸੀਗਾ ਹਾਂਜੀ ਤੇ ਨਾਲ ਪ੍ਰੋਬਲਮ ਸੀ ਬੁਖਾਰ ਚੜ ਜਾਂਦਾ ਸੀਗਾ ਤੇ ਨਾਲ ਦੂਜੇ ਬਣ ਗਿਆ ਸੀਗਾ ਟਾਈਫਟ ਹੋ ਗਿਆ ਸੀਗਾ ਠੀਕ ਹੈ ਜੀ ਹਾਂਜੀ ਤੇ ਇਹ ਕਿੰਨੇ ਕ ਟਾਈਮ ਤੋਂ ਸੀ ਤੁਹਾਨੂੰ ਮੈਨੂੰ ਪਤਾ ਨਹੀਂ ਲੱਗਦਾ ਹੁੰਦਾ ਸੀਗਾ ਬੁਖਾਰ ਚੜ੍ਹਿਆ ਤਾਂ ਲਾਤੀ ਜਾਂਦਾ ਸੀ ਬੁਖਾਰ ਚੜ੍ਹਿਆ ਤੇ ਲਾਤੀਆਂ ਤੇ ਦਵਾਈ ਬਹੁਤ ਲਈ ਬਰਾਵਣੀ ਖੋਣਦਾ ਸੀਗਾ ਮਤਲਬ ਕਿੰਨੇ ਕ ਸਾਲ ਪੁਰਾਣਾ ਤੁਹਾਨੂੰ ਇਹ ਡਿਫੈਕਟ ਸੀਗਾ ਨਾ ਸਾਲ ਕਿਹੜਾ ਦੱਸ ਸਾਲ ਕਿ ਪਹਿਲਾਂ ਦਾ ਸੀਗਾ ਠੀਕ ਹੈ ਜੀ ਤੇ ਹੁਣ ਤੁਸੀਂ ਬਾਡੀ ਸਰਵਿਸ ਵਰਤੇ ਨੂੰ ਕਿੰਨਾ ਟਾਈਮ ਹੋ ਗਿਆ 1.5 ਸਾਲ ਹੋ ਗਿਆ ਮੈਮ ਉਸ ਤੋਂ ਬਾਅਦ ਵਿੱਚ ਤਾਂ ਨਹੀਂ ਕੁਝ ਵਰਤਿਆ ਨਹੀਂ ਜੀ ਕੁਝ ਨਹੀਂ ਵਰਤਿਆ ਹੁਣ ਬਿਲਕੁਲ ਠੀਕ ਹਾਂ ਠੀਕ ਹੈ ਜੀ ਤੇ ਹੁਣ ਤੁਹਾਡੀ ਤਕਲੀਫ ਕਿਵੇਂ ਆ ਜਿਵੇਂ ਬਿਲਕੁਲ ਸਹੀ ਹੈ ਕੋਈ ਦਵਾਈ ਜਾਂ ਕਿਸੇ ਦੀ ਜਰੂਰਤ ਪਈ ਕੋਈ ਦਵਾਈ ਨਹੀਂ ਖਾਣਦੀ ਮੈਂ ਮੇਰੇ ਕੋਲ ਠੀਕ ਆ ਠੀਕ ਹੈ ਜੀ ਤੇ ਜਿਹੜੇ ਹੁਣ ਬਹੁਤ ਸਾਰੇ ਭੈਣ ਭਰਾ ਐ ਤੁਹਾਡੇ ਇਹ ਵੀਡੀਓ ਦੇਖਣਗੇ ਤੁਸੀਂ ਉਹਨਾਂ ਨੂੰ ਬੋਡੀ ਸਰਵਿਸ ਬਾਰੇ ਕੀ ਕਹਿਣਾ ਚਾਹੋਗੇ ਮੈਂ ਕਹੂੰਗੀ ਬਹੁਤ ਵਧੀਆ ਵਾਅਦ ਤੁਸੀਂ ਯੂਜ਼ ਕਰੋ ਇਹਨਾਂ ਨੂੰ ਠੀਕ